ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sardar Lachhman Singh Khaira, H528, phase 1, SAS Nagar, Mohali. ਇਸ ਵਕਤ ਮੈਂ ਨਿਊਜ਼ੀਲੈਂਡ ਕੀ ਧਰਤੀ ਤੇ ਵੀਡੀਓ ਬਣਾਉਣ ਲੱਗਿਆ। ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ 1 ਵਿਸਾਖ 1756, 13 ਅਪ੍ਰੈਲ 1699 ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਕੀ ਚੋਣ ਸਮੇਂ ਜੋ ਲੈਕਚਰ ਦਿੱਤਾ ਹੈ, ਪਿਆਰੀ ਸਾਧ ਸੰਗਤ ਜੀ, ਧਿਆਨ ਕਰਕੇ ਸੁਣੋ। ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਪੰਜ ਸਿਰਾਂ ਦੀ ਮੰਗ ਕਿਸ ਤਰ੍ਹਾਂ ਕਰ ਰਹੇ ਨੇ। ਹੁਣ ਕਲਗੀਧਰ ਨੇ ਸੋਚਿਆ ਮੈਂ ਅਣਖ ਜਗਾਵਾਂ, ਹੋਏ ਵਿਗੜੀ ਜੋ ਮਜ਼ਲੂਮ ਦੀ ਤਕਦੀਰ ਬਣਾਵਾਂ। ਮੈਂ ਕਰਾਂ ਗੁਲਾਮੀ ਦੂਰ ਐਸ ਸੰਸਾਰ ਦੇ ਵਿੱਚੋਂ, ਓਏ ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਉਹ ਜੋ ਜ਼ਾਲਮ ਜ਼ੁਲਮ ਕਮਾਵਦੇ ਉਪਕਾਰ ਨੂੰ ਭੁੱਲੇ, ਓਏ ਕਹਿਰ ਹੋ ਗਏ ਸੂਰਮੇ ਤਲਵਾਰ ਨੂੰ ਭੁੱਲੇ। ਮੈਂ ਤੱਕੀ ਗੈਰਤ ਉੱਡਦੀ ਓਏ ਨਰ ਨਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਉਹ ਸੁਖੀ ਦੇਸ ਨੂੰ ਜ਼ਾਲਮਾਂ, ਓਏ ਸੁਖੀ ਦੇਸ ਨੂੰ ਜ਼ਾਲਮਾਂ ਹੈ ਬਹੁਤ ਸਤਾਇਆ, ਓਏ ਹੀਰੇ ਵਰਗੇ ਦੇਸ ਨੂੰ ਵਿੱਚ ਖਾਕ ਰਲਾਇਆ। ਉਹ ਸੱਚ ਕੋਈ ਨਹੀਂ ਲੱਭਿਆ ਉਪਕਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਉਹ ਸੋਚ ਸੋਚ ਦਸ਼ਮੇਸ਼ ਨੇ ਇਉਂ ਬਣਤ ਬਣਾਈ, ਕੋਨੇ ਕੋਨੇ ਦੇਸ ਦੇ ਵਿੱਚ ਖਬਰ ਪਹੁੰਚਾਈ। ਉਹ ਪੁਰੀ ਆਨੰਦ ਚ ਆਉਣ ਨੂੰ ਦਿਲੀ ਪਿਆਰ ਦੇ ਵਿੱਚੋਂ, ਓਏ ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਕਿਹਾ ਸ੍ਰੀ ਦਸ਼ਮੇਸ਼ ਨੇ, ਓਏ ਕਿਹਾ ਸ੍ਰੀ ਦਸ਼ਮੇਸ਼ ਨੇ, ਜੋ ਸਿੰਘ ਸਜਣਾ ਚਾਹਵੇ, ਓਏ ਖੇਡ ਖੇਡ ਲੈ ਪ੍ਰੇਮ ਦੀ ਸਿਰ ਤਲੀ ਟਿਕਾਵੇ। ਓਏ ਪੰਜ ਸਿਰਾਂ ਦੀ ਲੋੜ ਹੈ ਦਰਬਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਉਹ ਉੱਠੋ ਕੋਈ ਸੂਰਮਾ ਮੇਰੇ ਅੱਗੇ ਆਵੇ, ਆ ਕੇ ਮੇਰੀ ਤੇਗ ਦੀ ਕੋਈ ਪਿਆਸ ਬੁਝਾਵੇ। ਓਏ ਤੂੰ ਮਿਆਨੋਂ ਆਖਿਆ ਇਹਦੀ ਧਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਕਿਹਾ ਸ੍ਰੀ ਦਸ਼ਮੇਸ਼ ਨੇ ਮੈਂ ਬਣਤ ਬਣਾਵਾਂ, ਵਿਗੜੀ ਜੋ ਮਜ਼ਲੂਮ ਦੀ ਤਕਦੀਰ ਬਣਾਵਾਂ। ਮੈਂ ਡੁੱਬਦੀ ਬੇੜੀ ਤਾਰਨੀ ਮੰਝਧਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਉਮਰ 85 ਕੁ ਸਾਲ ਕੀ ਹੋ ਗਈ, ਬੋਲ ਵੀ ਨਹੀਂ ਇੰਨਾ ਰਿਹਾ, ਦਮ ਜਿਹਾ ਵੀ ਚੜ੍ਹਨ ਲੱਗ ਗਿਆ, ਫੇਰ ਵੀ ਚਲੋ ਵੀਡੀਓ ਬਣਾਈ ਚਲੋ, ਲੋਕੀ ਦੇਖਣਗੇ। ਇਹ ਅਲਗੋਜ਼ੇ ਨਾ ਭੁੱਲਿਓ ਭਾਈ, ਇਹ ਬਹੁਤ ਅੱਛੀ ਆਈਟਮ ਹੈ, ਬਾਹਰ ਬਥੇਰੀ ਕਦਰ ਹੈ ਇਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।